ਇਦੇ ਨਾਲ ਦੀ ਨਾਲ ਜਿਵੇਂ ਪਤਾ ਵਾ ਵੀ ਦੋਵੇਂ ਫਾਰਮਾਂ ਵੱਲੋਂ ਭਾਜਪਾ ਗਠਜੋੜ ਦੇ ਜਿਹੜੇ ਜਦੋਂ ਪਿੰਡ ਚ ਆਉਣਗੇ ਜਿਹੜੇ ਨਮਾਇंदे ਉਹਨਾਂ ਦੇ ਉਹਨਾਂ ਨਾਲ ਸਵਾਲ ਕੀਤੇ ਜਾਣਗੇ ਪੂਰੇ ਪੰਜਾਬ ਵਿੱਚ ਹਰਿਆਣਾ ਵਿੱਚ ਦੇਸ਼ ਵਿੱਚ ਚੱਲ ਰਿਹਾ ਹੈਗਾ ਇਸੇ ਤਰੀਕੇ ਨਾਲ ਕੱਲ ਆਪਣਾ ਪਿੰਡ ਹੈਗਾ ਪਿੱਟੇਵਡ ਉੱਥੇ ਆ ਭਾਜਪਾ ਦੇ ਜਿਹੜੇ ਮੁਖਵਿੰਦਰ ਸਿੰਘ ਜੀ ਮਾਹਲ ਇਹ ਮੁਖ ਬਲਾਰਾ ਨੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕਾ ਅਮਰਸਰ ਤੋਂ ਇਹ ਰਾਜਾ ਸਾਸੀ ਤੋਂ ਪਹਿਲੋਂ ਇਲੈਕਸ਼ਨ ਵੀ ਲੜ ਚੁੱਕੇ ਆ ਜਿੱਤ ਨਹੀਂ ਸਕੇ ਠੀਕ ਹੈ ਜੀ ਉਹ ਕੱਲ ਪਿੱਟੇ ਵੱਡ ਪਿੰਡ ਵਿੱਚ ਗਏ ਸੀਗੇ ਔਰ ਉੱਥੇ ਸਾਡੀ ਜਥੇਬੰਦੀ ਨੇ ਵੀ ਉੱਥੇ ਇਕੱਠੇ ਹੋਏ ਸ਼ਾਂਤਮਈ ਢੰਗ ਨਾਲ ਠੀਕ ਹੈ ਅਸੀਂ ਤੁਹਾਨੂੰ ਆਪਣਾ ਪਿੱਟੇ WhatsApp ਨਿਰੰਦਰ ਸਿੰਘ ਜੀ ਇੱਥੇ ਆ ਜਣੇ ਆਏ ਨਹੀਂ ਸੀ ਤੁਹਾਡੀ ਰੂਬਰੂ ਕਰਵਾ ਦੇਾਂਗੇ ਤਾਂ ਉਹ ਉਹਨਾਂ ਉੱਥੇ ਗਏ ਸੀ ਉਹਨਾਂ ਦੀ ਗਵਾਹੀ ਦੇ ਵਿੱਚ ਸ਼ਾਂਤਮਈ ਢੰਗ ਨਾਲ ਪਹਿਲੋਂ ਤਾਂ ਇਹ ਪਤਾ ਹੋ ਗਿਆ ਲੱਗਾ ਵੀ ਉਹ ਜਿਹੜੇ ਮਾਹਲ ਸਾਹਿਬ ਨੇ ਮਖਵਿੰਦਰ ਸਿੰਘ ਜੀ ਉਹਨਾਂ ਦਾ ਕੋਈ ਨਿੱਜੀ ਪ੍ਰੋਗਰਾਮ ਹੈ ਰਿਸ਼ਤੇਦਾਰੀ ਚ ਮਿਲਣ ਆ ਰਹੇ ਨੇ ਇਹ ਕਨਫਰਮੇਸ਼ਨ ਕਰਨ ਗਏ ਵਰਕਰ ਵੀ ਜੀ ਉਹਨਾਂ ਦਾ ਘਰ ਕੇ ਇਹਨੂੰ ਮਿਲਣ ਆ ਰਹੇ ਤਾਂ ਆਪਾਂ ਬਰੋਧ ਨਹੀਂ ਕਰਨਾ ਹੈਗਾ ਕੋਈ ਘਰ ਆ ਰਿਹਾ ਫਿਰ ਜਦੋਂ ਪਤਾ ਕੀਤਾ ਗਿਆ ਉੱਥੇ ਚੌਂਕੀਦਾਰ ਜਦੋਂ ਪਿੰਡ ਵਿੱਚ ਸਨਾਹ ਲਾ ਰਿਹਾ ਸੀਗਾ ਵੀ ਉੱਥੇ ਬੰਦੇ ਇਕੱਠੇ ਕਰਨੇ ਆ ਫਿਰ ਪਤਾ ਲੱਗ ਗਿਆ ਵੀ ਇਹ ਤਾਂ ਜਲਸਾ ਹੋਣ ਲੱਗਾ ਵਾ ਤਾਂ ਫਿਰ ਉੱਥੇ ਗੱਲ ਵੀ ਕੀਤੀ ਗਈ ਆ ਉਦੋਂ ਬਾਅਦ ਜਦੋਂ ਸਾਡੇ ਬੰਦੇ ਉੱਥੇ ਖਲੋਤੇ ਸੀ ਉਹ ਪਰਿਵਾਰ ਦੇ ਬੰਦੇ ਆ ਕੇ ਲੜਨ ਲੱਪੇ ਉਹਨਾਂ ਨੂੰ ਇਹ ਸਮਝਾਇਆ ਗਿਆ ਵੀ ਅਸੀਂ ਇਕੱਲਾ ਮਖਵਿੰਦਰ ਸਿੰਘ ਮਾਹਲ ਜਿਹੜੇ ਭਾਜਪਾ ਦੇ ਨੁਮਾਇੰਦਗੀ ਕਰ ਰਹੇ ਇਹਦਾ ਵਿਰੋਧ ਨਹੀਂ ਕਰ ਰਹੇ ਪੂਰੇ ਦੇਸ਼ ਵਿੱਚ ਵਿਰੋਧ ਹੋ ਰਿਹਾ ਵਾ ਤੇ ਇਹ ਤੁਹਾਡੇ ਵਾਸਤੇ ਵੀ ਹੈ ਜਿਹੜੇ ਤੁਸੀਂ ਪਰਿਵਾਰ ਇਹਨਾਂ ਨੂੰ ਸਾਧ ਰਹੇ ਜੇ ਤੁਹਾਡੇ ਵਾਸਤੇ ਵੀ ਮੰਗਾ ਸਾਡੀਆਂ ਸਾਂਝੀਆਂ ਵਾ ਕੋਈ ਇੰਡੀਵਿਜੂਅਲ ਨਹੀਂ ਹੈਗਾ ਚਲੋ ਉਹ ਕਾਫੀ ਅਗਰੈਸਿਵ ਸੀਗੇ ਉਹ ਲੜ ਲੜ ਕੇ ਚਲੇਗੇ ਪਰ ਆਪਣੇ ਬੰਦਿਆਂ ਨੂੰ ਸਮਝਾ ਕੇ ਭੇਜਤਾ ਫਿਰ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਨੂੰ ਵੀ ਕਿਹਾ ਕਿ ਜੇ ਤੁਸੀਂ ਪੀਸਫੁਲੀ ਢੰਗ ਨਾਲ ਮਖਵਿੰਦਰ ਸਿੰਘ ਮਾਹਲ ਨਾਲ ਸਾਡੇ ਜਿਹੜੇ ਆ ਉਹ ਸਵਾਲ ਜਵਾਬ ਕਰਵਾ ਦਿਓਗੇ ਜੇ ਸਵਾਲ-ਜਵਾਬ ਕਰਾ ਦਿਓਗੇ ਤੇ ਫਿਰ ਸ਼ਾਇਦ ਅਸੀਂ ਵਿਰੋਧ ਬਣਾ ਕਰੀਏ ਪਰ ਪ੍ਰਸ਼ਾਸਨ ਨੇ ਕਿਹਾ ਵੀ ਠੀਕ ਹੈ ਅਸੀਂ ਤੁਹਾਡੇ ਸਵਾਲ-ਜਵਾਬ ਕਰਾ ਦਿੰਨੇ ਆ ਪਰ ਸਾਡੇ ਕਿਸਾਨਾਂ ਨੂੰ ਕੋਈ ਪੁੱਛੇ ਸਵਾਲ-ਜਵਾਬ ਦਾ ਮੌਕਾ ਨਹੀਂ ਦਿੱਤਾ ਕਿ ਸਿੱਧਾ ਮੁਖਵਿੰਦਰ ਸਿੰਘ ਜੀ ਮਹਾਲ ਜਲਸੇ ਵਾਲੀ ਥਾਂ ਤੇ ਚਲੇ ਗਏ ਜਦੋਂ ਜਲਸੇ ਵਾਲੀ ਥਾਂ ਤੇ ਗਏ ਨੇ ਫਿਰ ਸਾਡੇ ਬੰਦਿਆਂ ਨੇ ਨਾਰੇਬਾਜੀ ਕੀਤੀ ਆ ਤੁਹਾਡਾ ਗਾਂ ਬਦੇ ਆ ਜਿੱਥੇ ਸਰਕਾਰ ਨੇ ਰੱਸੀ ਲਾਈ ਹੋਈ ਉਦੋਂ ਗਾਂ ਤਾਂ ਬਦੇ ਨਹੀਂ ਹੈਗੇ ਤਾਂ ਉਹ ਬੰਦੇ ਜਲਸੇ ਤੋਂ ਜਿਵੇਂ ਵੀਡੀਓ ਦੱਸ ਰਹੀ ਬਹੁਤ ਦੂਰ ਆ ਕੇ ਸਾਡੇ ਬੰਦਿਆਂ ਦੇ ਉੱਤੇ ਹਮਲਾਵਰ ਹੋ ਰਿਹਾ ਕੁਦਕੁਦ ਕੇ ਪੈ ਰਹੇ ਆ ਐਰਐਸਐਚਓ ਜਿਹੜਾ ਮੌਕੇ ਤੇ ਆ ਐਸਐਚਓ ਕੁਲਵਿੰਦਰ ਸਿੰਘ ਸਬ ਇੰਸਪੈਕਟਰ ਨੇ ਕੁਲਵਿੰਦਰ ਸਿੰਘ ਉਹ ਮੌਕੇ ਤੇ ਖੜੇ ਆ ਔਰ ਉਹ ਲਗਾਤਾਰ ਉਹਨਾਂ ਨੂੰ ਕੁਛ ਵੀ ਨਹੀਂ ਕਹਿ ਰਹੇਗੇ ਔਰ ਸਾਡੇ ਬੰਦਿਆਂ ਤੇ ਜਿਵੇਂ ਰੋੜੇ ਮਾਰੇਗੇ ਬਹੁਤ ਸਾਡੇ ਸਾਡੇ ਕਿਸਾਨ ਜ਼ਖਮੀ ਹੋਏ ਆ ਔਰ ਗੁੰਡਾ ਕਰਦੀ ਆ ਤੁਸੀਂ ਦੇਖ ਰਹੇ ਹੋ ਸਾਡੇ ਵਾਲੇ ਪਾਸੋਂ ਉਸ ਵੀਡੀਓ ਚ ਵੀ ਕੋਈ ਰੋੜਾ ਚੱਲਦਾ ਨਹੀਂ ਨਜ਼ਰ ਆ ਰਿਹਾ ਕੁਝ ਮੀਡੀਆ ਜੀ ਵੀ ਦੋਵੇਂ ਪਾਸੇ ਚੱਲੇ ਹੋ ਵੀਡੀਓ ਦੇਖ ਲੋ ਦੂਜੇ ਪਾਸੇ ਸ ਕੋ ਬਚਾ ਕੀਤਾ ਜਾ ਰਿਹਾ ਪਿੱਠ ਪਛਾਣ ਨੂੰ ਕਰਕੇ ਆਪਣੇ ਸਿਰ ਬਚਾਉਂਦੇ ਹੋਏ ਸਾਡੇ ਕਿਸਾਨ ਪਛਾਣ ਨੂੰ ਭਜ ਰਹੇ ਨੇ ਤੇ ਪੁਲਿਸ ਵੱਲੋਂ ਕੋਈ ਵਿੱਚ ਨਹੀਂ ਖਲੋਤਾ ਗਿਆ ਜਾਂ ਉਹਨਾਂ ਨੂੰ ਫੜਨ ਦਾ ਪੁਲਿਸ ਦੇ ਸਾਹਮਣੇ ਬੰਦੇ ਭੱਜੇ ਆ ਨਾ ਐਸਐਚਓ ਮੌਕੇ ਤੇ ਆ ਰੋੜੇ ਮਾਰ ਕੇ ਬੰਦੇ ਭੱਜੇ ਆ ਗ੍ਰਿਫਤਾਰ ਕੀਤੇ ਜਾ ਸਕਦੇ ਸੀਗੇ ਉਹਨਾਂ ਨਹੀਂ ਤੋ ਇਹ ਇਹ ਸਾਹਮਣੇ ਇਹ ਗੁੰਡਾਗਰਦੀ ਆ ਭਾਜਪਾ ਦੀ ਜਿਹੜੀ ਭਾਜਪਾ ਜ਼ਬਰਦਸਤੀ ਪਿੰਡਾਂ ਵਿੱਚ ਜਾ ਕੇ ਵਿਰੋਧ ਇਹ ਡੈਮੋਕਰੇਟੀ ਵਿੱਚ ਸਾਨੂੰ ਹੱਕ ਹੈਗਾ ਸੀ ਉਹਨਾਂ ਨੂੰ ਸਵਾਲ ਕਰੀਏ ਸਾਡੇ ਨਮਾਇੰਦੇ ਆ ਜੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਬਣੇ ਆ ਇਬੋਂ ਆਮ ਲੋਕਾਂ ਨੇ ਵੋਟਾਂ ਪਾਈਆਂ ਕਿਸਾਨਾਂ ਨੇ ਵੀ ਵੋਟਾਂ ਪਾਈਆਂ ਤਾਂ ਉਹਨਾਂ ਨੂੰ ਉਹਨਾਂ ਨੂੰ ਹੱਕ ਕਿਉਂ ਨਹੀਂ ਹੈਗਾ ਵੀ ਜਦੋਂ ਉਹ ਆਉਣ ਤੇ ਅਸੀਂ ਜਿਹੜਾ ਵਾ ਉਹਨਾਂ ਦੇ ਸਵਾਲ ਕਰੀਏ ਇਸ ਕਰਕੇ ਕੱਲ੍ਹ ਵਾਲੀ ਘਟਨਾ ਤੋਂ ਲੈ ਕੇ ਅਸੀਂ ਜਿਹੜਾ ਵਾ ਇਹ ਅੱਜ ਐਸਐਸਪੀ ਦਿਹਾਤੀ ਦੇ ਤਰਨਾ ਰੱਖਿਆ ਵਾ ਹੁਣ ਤੋਂ ਬਾਅਦ ਤੁਹਾਡੇ ਤੋਂ ਬਾਅਦ ਅਸੀਂ ਐਸਐਸਪੀ ਦਿਹਾਤੀ ਦੇ ਤਰਨਾ ਦੇਣ ਜਾ ਰਹੇ ਹਾਂ ਆਹ ਜਿਹੜਾ ਇਹ ਜਿਹੜੇ ਆ ਮੁਖਵਿੰਦਰ ਸਿੰਘ ਜੀ ਮਾਹਲ ਜਿਹੜੇ ਹੈਗੇ ਨੇ ਇਹ ਤੇ ਇਹਨਾਂ ਦੇ ਨਾਲ ਅਨੂਪ ਸਿੰਘ ਪੁੱਤਰ ਤੇਜਾ ਸਿੰਘ ਪਿੰਡ ਪਿੱਟੇ ਵੱਡ ਜਿਹੜੇ ਉੱਥੇ ਸੀਗੇ ਕੇਵਲ ਸਿੰਘ ਪੁੱਤਰ ਅਨੂਪ ਸਿੰਘ ਪਿੰਡ ਪਿੱਟੇਵੱਡ ਇਹ ਵੀ ਜਸਬੀਰ ਸਿੰਘ ਪੁੱਤਰ ਰਵੇਲ ਸਿੰਘ ਪਿੰਡ ਪਿੱਟੇਵੱਡ ਤੇਜਿੰਦਰ ਸਿੰਘ ਪੁੱਤਰ ਹਰਜੀਤ ਸਿੰਘ ਪਿੰਡ ਪਿੱਟੇਵੱਡ ਇਹਨਾਂ ਦੇ ਬਾਈ ਨਾਮ ਮਾਹਲ ਸਾਹਿਬ ਦੀ ਗੱਲ 'ਚ ਬਾਈ ਨੇ ਮ ਇਹਨਾਂ ਦੀ ਪਰਚੇ ਦਰਜ ਹੋਣੇ ਚਾਹੀਦੇ ਆ ਫੌਰੀ 307 ਦੇ ਜਾਨਲੇਵਾ ਹਮਲਾ ਸਾਡੇ ਬੰਦਿਆਂ ਤੇ ਇਹਨਾਂ ਨੇ ਕੀਤਾ ਵਾ ਔਰ ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਔਰ ਜਿਵੇਂ ਐਸਐਚਓ ਦੀ ਹਾਜ਼ਰੀ ਵਿੱਚ ਐਸਐਚਓ ਸਬ ਇੰਸਪੈਕਟਰ ਕੁਲਵਿੰਦਰ ਸਿੰਘ ਤੇ ਡੀਐਸਪੀ ਜਨਾਲਾ ਰਾਜਕੁਮਾਰ ਇਹ ਦੋਚੀ ਨੇ ਇਹ ਲੱਗਦਾ ਵੀ ਜਿਵੇਂ ਆਮ ਆਦਮੀ ਪਾਰਟੀ ਪਾਸ਼ਪਾਦੀ ਬੀ ਟੀਮ ਬਣ ਕੇ ਕੰਮ ਕਰ ਰਹੀ ਆ ਜੇ ਲક્ષਣ ਕਮਿਸ਼ਨ ਸਾਰੀ ਲਾਣ ਆਰਡਰ ਦੀ ਸਥਿਤੀ ਨੂੰ ਸੁਮਾਰ ਰਿਹਾ ਸਾਨੂੰ ਸਾਨੂੰ ਭਾਰਤ ਦੇ ਲક્ષਣ ਕਮਿਸ਼ਨ ਨੂੰ ਵੀ ਅਪੀਲ ਆ ਵੀ ਤੁਰੰਤ ਇਹ ਘਟਨਾ ਦੀ ਇਨਕੁਆਇਰੀ ਕੀਤੀ ਜਾਵੇ ਔਰ ਜਿਵੇਂ ਡੈਮੋਕਰੇਸੀ ਵਿੱਚ ਸਾਨੂੰ ਹੈਲਦੀ ਡੈਮੋਕਰੇਸੀ ਤਾਂ ਹੀ ਹੁੰਦੀ ਆ ਜਿੱਥੇ ਸਵਾਬ ਜਾਬ ਹੁਣ ਇਸ ਐਸਐਚਓ ਦੀ ਡੀਐਸਪੀ ਦੀ ਇਨਕੁਆਇਰੀ ਕੀਤੀ ਜਾਵੇ ਇਹਨਾਂ ਨੂੰ ਤੁਰੰਤ ਪ੍ਰਭਾਵਨਾ ਸਸਪੈਂਡ ਕੀਤਾ ਜਾਣਾ ਚਾਹੀਦਾ ਔਰ ਇਨਕੁਆਇਰੀ ਤੋਂ ਬਾਅਦ ਡਿਸਮਿਸ ਹੋਣੇ ਚਾਹੀਦੇ ਇਹ ਬੰਦੇ ਔਰ ਇਹ ਪੂਰੀ ਤਰ੍ਹਾਂ ਚੋਣ ਪ੍ਰਕਿਰਿਆ ਦੇ ਵਿੱਚ ਪ੍ਰਭਾਵ ਪਾਉਣਗੇ ਔਰ ਸਾਡਾ ਸਾਫ ਕਹਿਣਾ ਵੀ ਐਸਐਚਓ ਕੁਲਵਿੰਦਰ ਸਿੰਘ ਜਿਹੜਾ ਸਬ ਇੰਸਪੈਕਟਰ ਆ ਇਹ ਮੁਖਵਿੰਦਰ ਸਿੰਘ ਮਹਾਲ ਨਾਲ ਰਲਿਆ ਹੋਇਆ ਉਹਦੇ ਫੋਨ ਟ੍ਰੈਸ ਕਰਨੇ ਚਾਹੀਦੇ ਆ ਕਿਵੇਂ ਔਰ ਇੱਕ ਚੈਨਲ ਦੇ ਵਿੱਚ ਅੱਜ ਬਹਿ ਕੇ ਪੂਰੀ ਤਰ੍ਹਾਂ ਪਾਜ ਪਾ ਦੇ ਬਲਾਰੇ ਵੱਜੋਂ ਐਸਐਚਓ ਕੁਲਵਿੰਦਰ ਸਿੰਘ ਨੇ ਆਪਦਾ ਬਿਆਨ ਦਿੱਤਾ ਵਾ ਔਰ ਉਹ ਕਹਿ ਰਿਹਾ ਸੀ ਅਸੀਂ ਕਹਿੰਦੇ ਸਾਹਮਣੇ ਸਾਡੇ ਆਓ ਸਾਡੇ ਕਿਸਾਨ ਨਰਿੰਦਰ ਸਿੰਘ ਵੀ ਆ ਗਏ ਆ ਸਾਹਮਣੇ ਬਹਿ ਕੇ ਮੀਡੀਆ ਦੇ ਵਿੱਚ ਡਿਬੇਟ ਕਰ ਲੈਣੇ ਆ ਵੀ ਕਿਸਾਨਾਂ ਦਾ ਕਸੂਰ ਸੀਗਾ ਰ ਐਸਐਚਓ ਦੀ ਵਰਸ਼ਨ ਦੇਖੋ ਐਸਐਚਓ ਕਦੀ ਨਹੀਂ ਆ ਬੋਲਦਾ ਵੀ ਫਿਰ ਜੀ ਜੇ ਰਿਐਕਸ਼ਨ ਕੋਈ ਵਾਰ ਦਾ ਰਿਐਕਸ਼ਨ ਵੀ ਕਰਦੇ ਹੁੰਦੇ ਉਹ ਵੱਟੇ ਮਾਰਨ ਵਾਲਿਆਂ ਨੂੰ ਰੋੜੇ ਮਾਰਨ ਨਾਲ ਜਾਜਟਾ ਹਰਾ ਰਹੇ ਆ ਵੀ ਕਿਸਾਨਾਂ ਦੀ ਨਾਰੀ ਬਾਜੀ ਤੋਂ ਬਾਅਦ ਉਹਨਾਂ ਦਾ ਰਿਐਕਸ਼ਨ ਆਇਆ ਤੇ ਇਹ ਰੋੜੇ ਮਾਰਨਾ ਬਿਲਕੁਲ ਜਾਜਿਆ ਔਰ ਭਾਜਪਾ ਦਾ ਬਲਾਰਾ ਬਣ ਰਿਹਾ ਹੈਗਾ ਵਾ ਜਿਹੜਾ ਐਸਐਚਓ ਕੁਲਵਿੰਦਰ ਸਿੰਘ ਆ ਤੋ ਇਸ ਕਰਕੇ ਸਾਹਮਣੇ ਸਾਬ ਲક્ષਣ ਕਮਿਸ਼ਨ ਨੂੰ ਕਹਿਣਾ ਚਾਹੁੰਨੇ ਵੀ ਇਸ ਬੰਦੇ ਨੂੰ ਤੁਰੰਤ ਪ੍ਰਭਾਵ ਨਾਲ ਸਸਪੈਂਡ ਕੀਤਾ ਜਾਵੇ ਇਹਦੀ ਨਿਕਵਾਰੀ ਕਰਕੇ ਇਹਨੂੰ ਡਿਸਮਿਸ ਕੀਤਾ ਜਾਵੇ ਇਹੇ ਹਮਲੇ ਦੁਬਾਰਾ ਤੁਹਾਡੇ ਸਾਹਮਣੇ ਕਹਿੰਨੇ ਆ ਵੀ ਜਿਵੇਂ ਜਿਵੇਂ ਭਾਜਪਾ ਕੋ ਡਰਦੇ ਹੋਏ ਬਹੁਤ ਸਾਰੇ ਲੀਡਰ ਪੰਜਾਬ ਦੇ ਈਡੀ ਕੋ ਡਰਦੇ ਆ ਹੋયા ਠੀਕ ਹੈ ਸੀਬੀਆਈ ਕੋ ਡਰਦੇ ਆ ਹੋયા ਭਾਜਪਾ ਵਿੱਚ ਸ਼ਾਮਲ ਹੋ ਰਹੇ ਆ ਉਵੇਂ ਬਹੁਤ ਸਾਰੇ ਪੁਲਿਸ ਦੇ ਅਫਸਰਾਂ ਨੇ ਜੇ ਕੋਈ ਕਰਾਪਸ਼ਨ ਕੀਤੀ ਆ ਸਾਨੂੰ ਲੱਗਦਾ ਵੀ ਭਾਜਪਾ ਕੋ ਡਰ ਰਹੇ ਨੇ ਔਰ ਟੇਡੇ ਟੰਗਣਾ ਭਾਜਪਾ ਦਾ ਸਮਰਥਨ ਕਰ ਰਹੇ ਨੇ ਤੇ ਜਿਹੇ ਅਫਸਰ ਰਹੇ ਅਸੀਂ ਸਾਫ਼ ਕਹਿੰਦੇ ਆ ਅੰਮ੍ਰਿਤਸਰ ਦੇ ਵਿੱਚ ਭਾਜਪਾ ਦੇ ਗੁੰਡੇ ਸਾਡੇ ਬੰਦਿਆਂ ਨੂੰ ਮਰਵਾ ਵੀ ਸਕਦੇ ਆ ਸਾਡਾ ਸਾਫ਼ ਕਹਿਣਾ ਇਸ ਕਰਕੇ ਦੇਸ਼ ਦੀਆਂ ਏਜੰਸੀਆਂ ਸੁਚੇਤ ਹੋਣ ਇਹ ਟਕਰਾ ਪੁਲਿਸ ਜਾਣਬੁੱਝ ਕੇ ਪੁਲਿਸ ਦੀ ਹਾਜ਼ਰੀ ਵਿੱਚ ਹੋ ਰਿਆ ਅਰੇ ਟਕਰਾਵ ਵਧੂਗਾ ਜੇ ਪੁਲਿਸ ਨੇ ਇਹ ਹੁਣ ਘਟਨਾ ਦੀ ਜਾਂਚ ਨਾ ਕੀਤੀ ਇਸ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਆ ਮੇਰੇ ਨਾਲ ਜਿਹੜੇ ਗਵਾਹੀ ਕਰ ਰਹੇ ਸੀ ਨਰਿੰਦਰ ਸਿੰਘ ਜੀ ਪਿੱਟੇਵੱਡ ਉਹ ਵੀ ਆਏ ਨੇ আর ਜਿਹੜੇ ਬੰਦੇ ਜ਼ਖਮੀ ਆ ਉਹ ਵੀ ਤੁਹਾਡੇ ਸਾਹਮਣੇ ਅੱਜ ਅਸੀਂ ਪੇਸ਼ ਕਰਦੇ ਹੈਗੇ ਆ ਲੈ ਆਓ ਇੱਕ ਜ਼ਖਮੀ ਜਿਹੜਾ ਸਾਡਾ ਸੀਗਾ ਅਰੇ ਦੱਸ ਦੇਣਗੇ ਥੋੜੇ ਮਿੰਟਾਂ ਅਜ ਵੀ ਕੀ ਉੱਥੇ ਘਟਨਾ ਹੋਈ ਕੀ ਗੱਲ ਕਮਟੀ ਦਾ ਸਖਤਰ ਬੋਲਦਾ ਜੀ ਜੋ ਕੱਲ ਪਿੰਡ ਪਿੱਟੇਵੱਡ ਦੇ ਵਿੱਚ ਬਾਰਡਰਾਂ ਦੇ ਉੱਤੇ ਜਿਹੜਾ ਮੋਰਚਾ ਚੱਲਣ ਡਿਆ ਆ ਦੋ ਫਾਰਮਾਂ ਵੱਲੋਂ ਜੋ ਫੈਸਲਾ ਕੀਤਾ ਗਿਆ ਸੀ ਕਿ ਭਾਜਪਾ ਜੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੇ ਤਾਂ ਅਸੀਂ ਇਹਨਾਂ ਦਾ ਪਿੰਡਾਂ ਦੇ ਵਿੱਚ ਜਿਹੜਾ ਵਿਰੋਧ ਕਰਾਂਗੇ ਤੇ ਕੱਲ ਪਿੰਡ ਪਿਟੇਵੜ ਦੇ ਵਿੱਚ ਵੀ ਜੋ ਭਾਜਪਾ ਦਾ ਆਗੂ ਜਿਹੜਾ ਆ ਉਹ ਪੰਡਾਲ ਦੇ ਵਿੱਚ ਪੰਡਾਲ ਲੱਗਾ ਹੋਇਆ ਸੀ ਉਹਦੇ 'ਚ ਪ੍ਰਚਾਰ ਕਰਨ ਵਾਸਤੇ ਗਿਆ ਸੀ ਅਸੀਂ ਰਾਮ ਤੀਰਥ ਜੋਂ ਦੇ ਸਾਰੇ ਪਿੰਡਾਂ ਦੇ ਆਗੂਆਂ ਨੇ ਤੇ ਪਿੰਡਾਂ ਦੇ ਮਾਦਾ ਸੰਗਠਨ ਨੇ ਜਿਹੜਾ ਆ ਸ਼ਾਂਤ ਮਈ ਆਪਣਾ ਬੈਨਰ ਲਾਇਆ ਹੋਇਆ ਸੀ ਕਿ ਆਹ 12 ਮੰਗਾਂ ਨੇ ਅਸੀਂ ਇਹਨਾਂ 12 ਮੰਗਾਂ ਦੇ ਉੱਤੇ ਸਵਾਲ ਕਰਾਂਗੇ ਸਾਰੀਆਂ 12 ਮੰਗਾਂ ਦੇ ਸਵਾਲ ਜਿਹੜੇ ਆ ਉਹਨਾਂ ਦਾ ਜਵਾਬ ਦਿੱਤਾ ਜਾਵੇ ਕਿ ਸਾਡੀਆਂ ਮੰਗਾਂ ਜਾਇਜ਼ ਆ ਕਿ ਨਜਾਇਜ਼ ਆ ਜੇ ਸਾਡੀਆਂ ਮੰਗਾਂ ਨਜਾਇਜ਼ ਆ ਤੇ ਅਸੀਂ ਤੁਹਾਡਾ ਵਿਰੋਧ ਨਹੀਂ ਕਰਾਂਗੇ ਜੇ ਤੁਹਾਡੇ ਕੋਲ ਜਵਾਬ ਨਹੀਂ ਇਹਨਾਂ ਦਾ ਹੈਗਾ ਤੇ ਅਸੀਂ ਇਹਨਾਂ ਦੇ ਕਾਰਜ ਛੰਡੀਆਂ ਖਾਣ ਦੇ ਵਿਰੋਧ ਕਰਾਂਗੇ ਤੇ ਸ਼ਾਂਤ ਮਈ ਜਦੋਂ ਵਿਰੋਧ ਕੀਤਾ ਆ ਤੇ ਭਾਜਪਾ ਦੇ ਗੁੰਡਿਆਂ ਨੇ ਜਿਹੜਾ ਆ ਉਹ 8 ਰੋੜਾ ਚਲਾਇਆ ਜਹੇ ਬੰਦੀਆਂ ਦੇ ਆਗੂਆਂ ਤੇ ਜੇ ਪਿੰਡਾਂ ਦੇ ਆਗੂਆਂ ਤੇ ਵੀ ਉਹਨਾਂ ਤੋਂ ਅਸੀਂ ਆਪਣਾ ਜਿਹੜਾ ਪਛਾਹ ਵੀ ਕੀਤਾ ਆ ਸੱਟਾਂ ਨਾਲ ਜ਼ਿਆਦਾ ਲੱਗਣਾ ਤੇ ਫੇਰ ਵੀ ਉਹ ਜਿਹੜਾ ਸਾਰਾ ਵੀਡੀਓ ਦੇ ਵਿੱਚ ਸਾਹਮਣੇ ਆਇਆ ਤੇ ਇਹ ਪਿੱਛੇ ਨਹੀਂ ਹਟੇ ਅਸੀਂ ਪੂਰਾ ਤੇ ਗਾਲੀ ਗਲੋਜ ਜਿਹੜਾ ਆ ਉਹ ਵੀ ਉਹ ਸਾਹਮਣੇ ਆਉਣ ਡਿਆ ਆ ਵੀਡੀਓ ਦੇ ਵਿੱਚ ਉਹ ਨੌਜਵਾਨ ਮੁੰਡੇ ਆ ਨੂਬ ਸਿੰਘ ਦੇ ਪੁੱਤਰੇ ਆ ਜਿਹੜੇ ਉਹ ਸ਼ਰੇਆਮ ਗਾਲੀ ਗਲੋਜ ਵੀ ਕਰਨਦੇ ਆ ਤੇ ਭੱਜ ਭੱਜ ਕੇ ਜਿਹੜੇ ਆਗੂਆਂ ਦੇ ਰੋਟੇ ਮਾਰਦੇ ਆ ਬੀਜਪੀ ਦੇ ਬੀਜਪੀ ਦੇ ਚਲੋ ਇੱਕ ਮਿੰਟ ਕਿਸਾਨ ਮੁਖਵਿੰਦਰ ਸਿੰਘ ਮਾਹਲ ਜੇ ਕਿਸਾਨ ਹੁੰਦੇ ਤੋਂ ਕਹਿੰਦੇ ਵੀ ਜੜੇ ਸਾਡਾ ਵਿਰੋਧ ਕਰਨਾ ਹੈ ਬਹਿ ਜਾਓ ਬਹਿ ਕੇ ਮੇਰੇ ਨਾਲ ਗੱਲ ਕਰ ਲਓ ਮੈਂ ਤੁਹਾਡੇ ਸਵਾਲਾਂ ਦਾ ਜਵਾਬ ਦੇ ਨਾ ਠੀਕ ਆ ਔਰ ਤੁਹਾਨੂੰ ਪਤਾ ਹੁਣ ਅਸੀਂ ਨਵਾਂ ਐਲਾਨ ਕੀਤਾ ਜਿਹੜਾ ਗਰੇਵਾਲ ਸਾਹਿਬ ਨੇ ਜਾਂ ਪੰਜਾਬ ਪ੍ਰਧਾਨ ਜਿਹੜੇ ਸੀਗੇ ਆਪਣੇ ਜਾਖੜ ਸਾਹਿਬ ਉਹਨਾਂ ਕਹਿੰਦੇ ਸਾਡੇ ਨਾਲ ਚਰਚਾ ਕਰ ਲਓ ਅਸੀਂ ਚਰਚਾ ਕਬੂਲ ਲਈ ਵੀ ਆ ਜਾਓ ਅਸੀਂ 23 ਤਰੀਕ ਦੀ ਡੇਟ ਰੱਖ ਦਿੱਤੀ ਆ ਪੀ ਆਉ ਵਸਿ ਦੇ ਕਿਹਾ ਤੁਸੀਂ ਕਹੋ ਦਿੱਲੀ ਆ ਜਾਗੇ ਤੁਸੀਂ ਕਹੋ ਚੰਡੀਗੜ੍ਹ ਆ ਜਾਗੇ ਤੁਸੀਂ ਪ੍ਰਧਾਨ ਮੰਤਰੀ ਜੀ ਨੂੰ ਗ੍ਰਹਿ ਮੰਤਰੀ ਜੀ ਨੂੰ ਖੇਤੀਬਾੜੀ ਮੰਤਰੀ ਜੇਪੀਜੀ ਨੱਡਾ ਜੀ ਨੂੰ ਬਹਾਲ ਦੋ ਅਸੀਂ ਇਸ ਕਰਕੇ ਮੰਗ ਕੀਤੀ ਸਾਡੀ ਕੋ ਉਹਨਾਂ ਨੂੰ ਮੰਗਣੀ ਹੈਗੀ ਕਿ ਜਦੋਂ ਅਸੀਂ ਥੱਲੇ ਸਵਾਲ ਜਵਾਬ ਕਹਿੰਨੇ ਆ ਤੇ ਪਾਪਾ ਦੇ ਲੀਡਰ ਕਹਿੰਦੇ ਵੀ ਵੱਡੀਆਂ ਮੰਗਾਂ ਨੇ ਉਤਲੇ ਸਾਡੇ ਬੰਦੇ ਉਤਲੇ ਸਾਧ ਲਓ ਠੀਕ ਹੈ ਤਾਂ ਅਸੀਂ ਤਾਂ ਕਬੂਲ ਨਹੀਂ ਵੀ ਸਾਡੇ ਨਾਲ ਬਹਿ ਕੇ ਚਰਚਾ ਕਰ ਲੋ ਪ੍ਰੈਸ ਦੀ ਹਾਜ਼ਰੀ ਵਿੱਚ ਚਰਚਾ ਹੋ ਜਾਵੇ ਵੀ ਕੀ ਸਵਾਲ ਜਵਾਬ ਜਾਇਜ ਆਗੇ ਤੇ ਡੈਮੋਕਰੇਸੀ 'ਤੇ ਸਾਡੇ ਬੰਦੇ ਪੀਸਫੁਲੀ ਢੰਗ ਨਾਲ ਉੱਥੇ ਗਏ ਸੀ ਵਿਰੋਧ ਕਰ ਰਹੇ ਸੀ ਕੋਈ ਸਾਡਾ ਟਕਰਾ ਦਾ ਕੋਈ ਮਨਸ਼ਾ ਨਹੀਂ ਹੈਗਾ ਪਰ ਪ੍ਰਧਾਨ ਸਾਹਿਬ ਵੀ ਕਹਿ ਰਹੇ ਨੇ ਕਿ ਅਸੀਂ ਕਿਸਾਨ ਹੈ ਜਿਹੜੀ ਗੱਲ ਕੀਤੀ ਆ ਉਹ ਕਹਿੰਦੇ ਅਸੀਂ ਵੀ ਕਿਸਾਨ ਆ ਸਾਡੀ ਲਈ ਇਹੀ ਉਹਨਾਂ ਨੇ ਖਾਸ ਤੌਰ ਤੇ ਗੱਲ ਕੀਤੀ ਮੀਡੀਆ ਦੇ ਨਾਲ ਦੇਖੋ ਜਦੋਂ ਕੋਈ ਕਿਸੇ ਪਾਰਟੀ ਦੇ ਉੱਤੋਂ ਕਿਸਾਨ ਤਾਂ ਸਾਰਾ ਪਛੋਕਰ ਕਿਸਾਨਾਂ ਦਾ ਹੋਊ ਕਿਸੇ ਦਾ ਲੇਬਰ ਜਮਾਤ ਨਾ ਹੋਊ ਕਿਸੇ ਦਾ ਦੁਕਾਨਦਾਰ ਕਿਤੇ ਨਾ ਹੋ ਆੜੜ ਕਿਤੇ ਆ ਤੋਂ ਹੁੰਦੇ ਹੁੰਦੇ ਆ ਜਦੋਂ ਉਹ ਸਪੈਸ਼ਲ ਭਾਜਪਾ ਦੇ ਪਿਛਲੀ ਵਾਰ ਚੋਣ ਲੜ ਚੁੱਕੇ ਨੇ ਠੀਕ ਹੈ ਐਰ ਕੀ ਉਹਨਾਂ ਦੇ ਮੁੱਖ ਬੁਲਾਰੇ ਨੰਬਰ ਸਰਦੇ ਤਾਂ ਉਹ ਭਾਜਪਾ ਪਾਰਟੀ ਦੇ ਨੁਮਾਇੰਦੇ ਨੇ ਕਿਸਾਨ ਬਾਅਦ ਚ ਹੋਣਗੇ ਤਾਂ ਕਿਸਾਨਾਂ ਦੀ ਸਹਾਨੂੰ ਬੁਤੀ ਲੈਣ ਵਾਸਤੇ ਇਹ ਗੱਲਾਂ ਕਰਦੇ ਹੁੰਦੇ ਆ ਹਰ ਇੱਕ ਬੰਦਾ ਆ ਕੇ ਕਹਿੰਦਾ ਮੈਂ ਕਿਸਾਨ ਆ ਕਹਿੰਦੇ ਅਸੀਂ ਵੀ ਕਿਸਾਨ ਆ ਨਾ ਅਸੀਂ ਅਸੀਂ ਇਸ ਰੌਲਾ ਇਸ ਗੱਲ ਦਾ ਹੈ ਹੀ ਨਹੀਂ ਰੌਲਾ ਇਸ ਗੱਲ ਦਾ ਵੀ ਜੇ ਵਾਕਿਆ ਕਿਸਾਨ ਹੈਗੇ ਕਿ ਨਹੀਂ ਹੈਗੇ ਰੌਲਾ ਤੇ ਇਹ ਨਹੀਂ ਹੈਗਾ ਰੌਲਾ ਇਸ ਗੱਲ ਦਾ ਵੀ ਜਦੋਂ ਪੀਸਫੁਲੀ ਢੰਗ ਨਾਲ ਵਿਰੋਧ ਕਰਨ ਗਏ ਆ ਵੀ ਸਾਡੇ ਤੇ ਰੋੜੇ ਕਿਉਂ ਚਲਾਏ ਆ ਤੁਹਾਡੀ ਹਫਾਜਤ ਵਾਸਤੇ ਪੁਲਿਸ ਪ੍ਰਸ਼ਾਸਨ ਹੈਗਾ ਜੇ ਪੁਲਿਸ ਨੂੰ ਲੱਗਦਾ ਹੈ ਵੀ ਕਿਸਾਨ ਕੋ ਗਲਤ ਕਰ ਰਿਹਾ ਪੁਲਿਸ ਲਾਠੀ ਚਾਰਜ ਕਰਦੀ ਉਲਸਕੋ ਫੈਸਲਾ ਲੈਂਦੀ ਆਮ ਪਬਲਿਕ ਭਾਜਪਾ ਦੇ ਜਿਹੜੇ ਜਿਹੜੇ ਉੱਥੇ ਸਮਰਥਨ ਨੇ ਉਹ ਸਾਡੇ ਤੇ ਕੋ ਇਟੇ ਰੋਲੇ ਚਲਾਉਣਗੇ ਬੰਦੇ ਇਰਸਾਤ ਵਿੱਚ ਗੱਲ ਕਰੀਏ ਪਿੰਡਾਂ ਦੇ ਵਿੱਚ ਵਿਰੋਧ ਕਿਉਂ ਕਰਨਾ ਪੈ ਰਿਹਾ ਜੀ ਕੀ ਪਿੰਡਾਂ ਦੇ ਲੋਕਾਂ ਦੇ ਵਿਸ਼ਵਾਸ ਨਹੀਂ ਆ ਕਿ ਲੋਕ ਜਿਹੜੇ ਭਾਜਪਾ ਦੇ ਨਾਲ ਨਹੀਂ ਖੜੋਣਗੇ ਵਿਸ਼ਵਾਸ ਨਹੀਂ ਕਿਸਾਨਾਂ ਨੂੰ ਨਹੀਂ ਐ ਨਹੀਂ ਹੈਗਾ ਦੇਖੋ ਕਿੱਥੇ ਲੋਕ ਖਲੋਂਦੇ ਆ ਲੋਕਾਂ ਦਾ ਜਮਹੂਰੀ ਹੱਕ ਆ ਇਹਦੇ ਅਸੀਂ ਨਹੀਂ ਹੈਗੇ ਲੋਕਾਂ ਨੇ ਕਿੰਨੂ ਵੋਟ ਪਾਉਣੀ ਆ ਕਿੰਨੂ ਨਹੀਂ ਪਾਉਣੀ ਉਹਨਾਂ ਦਾ ਨਿੱਜੀ ਮਰਜ਼ਾ ਸਾਡਾ ਕੰਮ ਹੈ ਵੀ ਜਿੰਨਾ 10 ਸਾਲ ਸੱਤਾ ਦਾ ਆਨੰਦ ਭੋਗਿਆ ਵਾ ਜਿਹੜੇ ਕਹਿੰਦੇ ਸੀ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ ਜਿਹੜੇ ਕਹਿੰਦੇ ਸੀ ਲਖੀਮਪੁਰ ਖਰੀਦਾ ਇਨਸਾਫ ਦੇਵਾਂਗੇ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਸੀ ਵੀ ਆਏ ਪਹਿਲੇ ਕੈਬਨਿਟ ਦੀ ਮੀਟਿੰਗ ਵਿੱਚ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਾਂਗੇ ਜਿਹੜੇ ਗੱਲਾਂ ਕਰਦੇ ਸੀ ਉਹਨਾਂ ਕੋਲੇ ਸਵਾਲ ਕਰਨਾ ਸਾਡਾ ਜਮਹੂਰੀ ਹੱਕ ਆ ਸਾਡਾ ਅਸੀਂ ਕਰ ਰਹੇ ਆਂ ਕਿਸਾਨ ਤਾਂ ਦੇਖੋ ਕਾਲੀ ਵੀ ਨਹੀਂ ਕਾਂਗਰਸੀ ਵੀ ਨਹੀਂ ਦੇਖੋ ਤੁਹਾਡੇ ਕੋ ਆਈ ਨਹੀਂ ਗੱਲ ਅਸੀਂ ਤਾਂ ਹੁਣ ਸਪਸ਼ਟ ਕਰਤਾ ਵੀ ਅਸੀਂ ਵਿਰੋਧੀ ਪਾਰਟੀਆਂ ਨੂੰ ਵੀ ਸਵਾਲ ਕਰਾਂਗੇ ਇਹ ਦਾ ਐਲਾਨ ਹੋ ਗਿਆ ਚੰਡੀਗੜ੍ਹ ਦੇ ਵਿੱਚੋਂ ਵੀ ਵਿਰੋਧੀ ਪਾਰਟੀਆਂ ਨੂੰ ਵੱਡੇ ਕਿਸਮ ਦੇ ਸਵਾਲ ਹੋਣਗੇ ਵੀ WTO ਤੋਂ ਬਾਹਰ ਵਾਸਤੇ WTO ਤੋਂ ਭਾਰਤ ਨੂੰ ਬਾਹਰ ਰਵੇ ਕਾਂਗਰਸ ਦਾ ਕੀ ਸਟੈਂਡ ਆ ਕਾਲੀ ਦਲ ਦਾ ਕੀ ਸਟੈਂਡ ਆ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਆ ਅਜਿਹਾ ਕਰਤੇ ਜੇ ਇਹ ਇਹਨਾਂ ਦੀ ਸੱਤਾ ਆਉਂਦੀ ਆਮ ਆਦਮੀ ਪਾਰਟੀ ਜੀ ਗਠ ਜੋੜਦੀ ਤੇ ਕੀ ਉਹ ਲਖੀਮਪੁਰ ਖੀਦਾ ਇਨਸਾਫ ਸਾਨੂੰ ਕਿਵੇਂ ਦਿਵਾਉਣਗੇ ਸ਼ਹੀਦ ਸੁਪਕਰਨ ਦਾ ਇਨਸਾਫ ਕਿਵੇਂ ਦਿਵਾਉਣਗੇ ਅਸੀਂ ਤਾਂ ਉਹਨਾਂ ਬਾਰੇ ਵੀ ਇਕਵਲ ਫੈਸਲਾ ਕਰ ਲਿਆ ਹੈਗਾ ਨਹੀਂ ਕੋਈ ਕੋਈ ਦੇਖੋ ਟਕਰਾ ਨਹੀਂ ਹੋਊਗਾ ਹੈਲਦੀ ਡੈਮੋਕ੍ਰੇਸੀ ਹੋਊਗੀ ਇਹ ਹੈਲਦੀ ਡੈਮੋਕ੍ਰੇਸੀ ਹੋਊਗੀ ਵੀ ਪਹਿਲੀ ਵਾਰ ਦੇਸ਼ ਦੇ ਨਾਗਰਿਕ ਇਸ ਪਾਸੇ ਆਉਣਗੇ ਆਪਣੇ ਚੁਣੇ ਹੋਏ ਨੁਮਾਇੰਦੇ ਨਾਲ ਸਵਾਲ ਜਵਾਬ ਕਰਨਗੇ ਪਰ ਪੰਦੇਰ ਸਾਹਿਬ ਜਿਸ ਤਰੀਕੇ ਦਾ ਮਾਹੌਲ ਬਣ ਗਿਆ ਰੇਲਾਂ ਬੰਦ ਨੇ ਆਪਣਾ ਹਾਈਵੇ ਬੰਦ ਨੇ ਉਧਰ ਸਟੇਟ ਦੇ ਵਿੱਚ ਕਿਸਾਨਾਂ ਦਾ ਟਕਰਾਅ ਹੋ ਰਿਹਾ ਹੈ, ਬੀਜੇਪੀ ਨੇ ਟਕਰਾਅ ਹੋ ਰਿਹਾ ਹੈ ਹੋਰ ਪਾਰਟੀਆਂ ਨਾਲ ਤਾਂ ਮਾਹੌਲ ਤੁਸੀਂ ਕਿਦਾਂ ਦੇਖਦੇ ਹੋ? ਮੈਨੂੰ ਲੱਗਦਾ ਮਾਹੌਲ ਨੂੰ ਕੁਝ ਹੋਊਗਾ। ਸਰਕਾਰ ਜਾਣ ਬੁਰ ਕੇ ਦਹਿਸ਼ਤ ਜਿਹੜੀ ਜਿੱਥੋਂ ਤੱਕ ਹਾਈਵੇ ਬੰਦ ਦਾ ਸਵਾਲ ਆ ਤੇ ਉਹ ਭਾਜਪਾਨੇ ਕਰਾਏ ਹੋਇਆ। ਪੰਜਾਬ ਦੀ ਬੈਰੀਕੇਟਿੰਗ ਭਾਜਪਾਨ ਨੇ ਕਰਾਈ ਹੋਈ ਆ। ਸਾਡੀ ਆਰਥਿਕਤਾ ਤੇ ਸੱਟ ਵੱਜ ਰਹੀ ਆ। ਜਿੱਥੋਂ ਤੱਕ ਰੇਲ ਦਾ ਸਵਾਲ ਆ। ਰੇਲ ਕਿਸਾਨਾਂ ਦੀ ਰਿਹਾਈ ਵਾਸਤੇ ਆ। ਪਹਿਲੋ ਇਹ 9 ਦਾ ਲਾਂਚ ਸੀਗਾ, ਟਾਈਮ ਮੰਗਿਆ 10 ਦਾ ਕਰਤਾ, 10 ਤੋਂ ਬਾਅਦ 16 ਦਾ। ਜਿਹੜੇ ਵੱਡੇ ਅਫਸਰ ਸਭਾ ਨੇ ਹਰਿਆਣਾ ਸਰਕਾਰ ਦੇ ਉਹ ਟਾਈਮ ਲੈ ਕੇ ਕਹਿੰਦੇ ਸੀ ਵੀ ਤੁਸੀਂ ਕਰ ਲਿਓ ਬਾਅਦ ਚ ਅਸੀਂ ਤਾਂ ਅੱਜ ਵੀ ਕਹਿੰਦੇ ਆ ਸਧਾਰਨ ਕਿਸਾਨ ਨੇ ਉਹਨਾਂ ਨੂੰ ਛੱਡ ਕੇ ਬਾਹਰ ਕਰ ਦਿਓ ਰੇਲਾ ਖਾਲੀ ਕਰ ਦਿੰਨੇ ਆ ਇਹਦੇ ਚਿਰ ਵਿੱਚ ਲਗਾਤਾਰ ਵੱਧੇ ਭਈਆ ਕੱਲੇ ਅਮਰਸਰ ਚ ਨਹੀਂ ਆਇਆ ਉਧਰਾਂ ਅੰਸਰਾ ਦਾ ਹੱਸਦਾ ਵੀ ਉਧਰ ਵਿਰੋਧ ਹੋ ਰਿਹਾ ਤੇ ਲੜਾਈ ਤੇ ਘੜੇ ਹੋ ਰਿਹਾ ਕੱਲ ਨੂੰ ਕੋਈ ਨੁਕਸਾਨ ਦਾ ਕੌਣ ਜ਼ਿੰਮੇਵਾਰ ਹੈ ਮੈਨੂੰ ਨਹੀਂ ਲੱਗਦਾ ਸਰਕਾਰ ਜ਼ਿੰਮੇਵਾਰ ਹੋ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋ ਆ ਸਾਡਾ ਤੇ ਨੁਕਸਾਨ ਕਰਨ ਦਾ ਕੋਈ ਮਤਲਬ ਨਹੀਂ ਨਾ ਅਸੀਂ ਕਿਸੇ ਤੇ ਹਮਲਾ ਕਰਨਾ ਨਾ ਕਿਸੇ ਦਾ ਕੁਝ ਕਰਨਾ ਕੋਈ ਵੀ ਬੰਦਾ ਹੁੰਦਾ ਉਹਦੇ ਨਾਲ ਬਹਿ ਕੇ ਸਵਾਲ ਜਵਾਬ ਕਰਨਾ ਚਾਹੁੰਦੇ ਵੀ ਸਾਡੇ ਸਵਾਲਾਂ ਦਾ ਜਵਾਬ ਦੋ ਤੇ ਉਹ ਉਦੋਂ ਉਦੋਂ ਜਵਾਬ ਦੇਣ ਦੀ ਬਜਾਏ ਬਾਏ ਫੋਰਸ ਜਾਂ ਆਪਦੇ ਗੁੰਡਿਆਂ ਦੇ ਥਰੂ ਧੱਕਾ ਕਰਦੇ ਤੁਸੀਂ ਦੇਖੋ ਜੁਪੀ ਦੇ ਵਿੱਚ ਤਾਂ ਜਿਹੜਾ ਅੰਦੋਲਨ ਚੋਂਦਾ ਉਹ ਕੋ ਐਪੀ ਡੈਪਟ ਲੈਂਦੀ ਹੈ ਜੋਗੀ ਸਰਕਾਰ ਹਰਿਆਣੇ ਦੇ ਵਿੱਚ 75000 ਅਰਧ ਸੈਨਿਕ ਫੋਰਸ ਲਾਏ ਹੋਏ ਆ ਧੱਕਾ ਕੌਣ ਕਰ ਰਿਹਾ ਕਿਸਾਨ ਕਰ ਰਹੇ ਕਿ ਸਰਕਾਰ ਕਰ ਰਹੀ ਆ ਉਹਨਾਂ ਦਾ ਕਹਿਣਾ ਕਿ ਇਹ ਪ੍ਰਦਰਸ਼ਨਕਾਰੀ ਜਿਹੜੇ ਨੇ ਕਾਂਗਰਸ ਦੇ ਨੇ ਆਮ ਆਦਮੀ ਪਾਰਟੀ ਦੇ ਨੇ ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਜਾਂਦੇ ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ ਉਹਨਾਂ ਨੂੰ ਕਿਉਂ ਮੈਂ ਤਾਂ ਕਿਹਾ ਆਪਾਂ ਤਾਂ ਹੁਣ ਐਲਾਨ ਕਰਤਾ ਵੀ ਉਹਨਾਂ ਨਾਲ ਵੀ ਵਿਰੋਧ ਹੋਊਗਾ ਉਹਨਾਂ ਨਾਲ ਵੀ ਸਵਾਲ ਜਵਾਬ ਹੋਣਗੇ ਮਸਲਨ ਜੇ ਆਮ ਆਦਮੀ ਪਾਰਟੀ ਦੇ ਅਸੀਂ ਅੱਜ ਤਾਂ ਆਮ ਆਦਮੀ ਤੇ ਇਲਜ਼ਾਮ ਲਾ ਰਹੇ ਵੀ ਆਮ ਆਦਮੀ ਪਾਰਟੀ ਬੀ ਟੀਮ ਵੱਜੋਂ ਕੰਮ ਕਰ ਰਹੀ ਹੈ ਭਜਪਾ ਦੀ ਅਸੀਂ ਸਮਰਥਨ ਕਿਵੇਂ ਹੋ ਸਕ ਹਰ ਦੂਜਾ ਅਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਉਹਨਾਂ ਦੇ ਖਿਲਾਫ ਸਟੇਟ ਦੇ ਸੰਘਰਸ਼ ਕੀਤੇ ਆ ਸ਼ੋਮਨੀ ਕਾਲੀਦਲ ਦੇ ਖਿਲਾਫ ਵੀ ਕੀਤੇ ਆ ਕਾਂਗਰਸ ਦੇ ਖਿਲਾਫ ਵੀ ਲੜੇ ਆ ਹਰ ਸਰਕਾਰ ਦੇ ਖਿਲਾਫ ਸਾਡੇ 2-2 4-4 ਕਿਸਾਨ ਸ਼ਹੀਦ ਹੋਏ ਆ ਹਾਂ ਇਹ ਐ ਹੀ ਹੁੰਦਾ ਜਦੋਂ ਸੱਤਾ ਦੂਜੇ ਦੀ ਹੋਵੇ ਦੂਜਾ ਕਹਿੰਦਾ ਹੁਣ ਤਾਂ ਮੈਡੀਕਲ ਸਪਸ਼ਟ ਨਹੀਂ ਹੁੰਦਾ ਉਹ ਕਹਿੰਦੇ ਜੀ ਕਾਲੀਦਲ ਨੇ ਬਾਲੇ ਆ ਦੂਜਾ ਕਹਿੰਦਾ ਜੀ ਆਮ ਆਦਮੀ ਨੇ ਬਾਲੇ ਆ ਤੀਜਾ ਕਹਿੰਦਾ ਨਹੀਂ ਯਾਰ ਆਸਸ ਦੇ ਬੰਦੇ ਆ ਚੌਥਾ ਕਹਿੰਦਾ ਜੀ ਕਾਂਗਰਸ ਦੇ ਬੰਦੇ ਆ ਪੰਜਵਾਂ ਕਹਿੰਦਾ ਜੀ ਪੰਜਾਬ ਦਾ ਅੰਦੋਲਨ ਆ ਛੇਵਾਂ ਕਹਿੰਦਾ ਜੀ ਇਹ ਖਾਲਸਤਾਨੀ ਆ ਉਹ ਇੱਕ ਅਟੈਕ ਤਾਂ ਲਾਓ ਇੱਕ ਦਾ ਜਵਾਬ ਦੇਈਏ ਸੀ ਪਰ ਇਹਦਾ ਹੱਲ ਕੀ ਹੈ ਜਿਸ ਤਰੀਕੇ ਨਾਲ ਮਾਹੌਲ ਆਜ ਕੀ ਡੀਰ ਚ ਗਰਮਾ ਗਿਆ ਜੇਕਰ ਵਿਰੋਧ ਹੀ ਹੋ ਲੱਗ ਪਿਆ ਚਾਰੇ ਪਾਸੇ ਕੋਈ ਬੰਦਾ ਵੀ ਉਹੀ ਰਸਤੇ ਜਾਂਦਾ ਆ ਲੜਾਈ ਝਗੜੇ ਹੁੰਦੀ ਸ਼ੰਕਾ ਵਾ ਨਹੀਂ ਬਿਲਕੁਲ ਲੜਾਈ ਝਗੜੇ ਦਾ ਸਵਾਲ ਹੀ ਨਹੀਂ ਹੈਗਾ ਪੀਸਫੁਲੀ ਹੈਲਦੀ ਡੈਮੋਕ੍ਰੇਸੀ 'ਤੇ ਸਵਾਲ ਜਵਾਬ ਕਰਨਨੇ ਨੇ ਜਿੰਨ ਜਿੱਥੋਂ ਦਾ ਇਹ ਮਾਡਲ ਲਿਆ ਕੇ ਸਾਡੇ ਤੇ ਲਾਗੂ ਕਰ ਰਹੇ ਨੇ ਯੂਰਪ ਦਾ ਅਮਰੀਕਾ ਦਾ ਉਹ ਤਾਂ ਸ਼ਾਸਕੇ ਜਵਾਬ ਦਿੰਦੇ ਨੇ ਪਬਲਿਕ ਦੇ ਪਰ ਉਹ ਤੇ ਕਾਮਯਾਬ ਹੋ ਗਏ ਕਿਸੇ ਨਾ ਨਾ ਉਹ ਨਾ ਫਿਰ ਕਾਮਯਾਬ ਨਹੀਂ ਹੋਏ ਤੇ ਜੇ ਕਾਮਯਾਬ ਹੋਏ ਹੁੰਦੇ ਯੂਰਪ 'ਚ ਵਿਰੋਧ ਕਿਉਂ ਹੁੰਦਾ ਪਰ ਜੇ ਬੰਦੇ ਸਭ ਲਾਸਟਾ ਸਵਾਲ ਪੁੱਛਿਆ ਤਾਂ ਮੁਲਾਕਾਤ ਹੋਈ ਗਈ ਜੀ ਐਸਐਸਪੀ ਭਾਈਚਾਰਾ ਸੱਦ ਰਿਹਾ ਜਨਰਲ ਸੱਦ ਰਿਹਾ ਪਰ ਲੱਗਦਾ ਨਹੀਂ ਆਪਸੀ ਭਾਈਚਾਰਾ ਪਿੰਡਾਂ ਦੇ ਵਿੱਚ ਖਤਮ ਹੋ ਜੂਗਾ ਨਹੀਂ ਮੈਨੂੰ ਨਹੀਂ ਲੱਗਦਾ ਕੋਈ ਭਾਈਚਾਰਾ ਸਾਡਾ ਕਿਸੇ ਸਾਡੇ ਮਜ਼ਦੂਰਾਂ ਦੀਆਂ ਵੀ ਮੰਗਾਂ ਹੈਗੀਆਂ ਨਰੇਗਾ ਸੀ ਕਹਿੰਦੇ 200 ਦਿਨ ਦੋ 700 ਦਿਹਾੜੀ ਦੋ ਬਿਜਲੀ ਬਿੱਲ ਜਿਹੜਾ ਵਾ ਉਹ ਰਿਮੂਵ ਕਰੋ ਦੋਰੇ ਉਹ ਆਮ ਜਨਤਾ ਦੀ ਮੰਗ ਹੈਗੀ ਆ ਸਾਰੀਆਂ ਮੰਗਾਂ ਹੈਗੀਆਂ ਹਾਂ ਐਸਐਸਪੀ ਦਫਤਰ ਹੁਣ ਤੋਂ ਦੇ ਤੋਂ ਬਾਅਦ ਜਾਣਾ ਵਾ ਧਰਨਾ ਲਾਉਣਾ ਵਾ ਦੇਖਦੇ ਸਰਕਾਰ ਗੱਲਬਾਤ ਕਰਕੇ ਸਾਡੇ ਮਸਲੇ ਦਾ ਹੱਲ ਕਰਦੀ ਕਿ ਨਹੀਂ ਕਰਦੀ ਟਾਈਮ ਪੀਰੀਅਡ ਧਰਨਾ ਹੈ ਕਿ ਪੱਕਾ ਨਹੀਂ ਨਹੀਂ ਦੇਖੋ ਦੇਖੋ ਐਸਐਸਪੀ ਹੱਜੇ ਜਾ ਕੇ ਤਰਨਾ ਦੇਣਾ ਉੱਥੇ ਜਾ ਕੇ ਵੇਖਦੇ ਆ ਕਿੰਨਾ ਚਿਰ ਸਾਨੂੰ ਵਹਿਣਾ ਪੈ ਰਿਹਾ ਅਸੀਂ ਭੂਮਿਕਾ ਨੂੰ ਕਿਸ ਨੇ ਦੇਖਦੇ ਹੋ ਜੀ ਜੋ ਪੁਲਿਸ ਨੇ ਨਹੀਂ ਪੁਲਿਸ ਦੀ ਭੂਮਿਕਾ ਛੱਕੀ ਆ ਪੁਲਿਸ ਦੀ ਭੂਮਿਕਾ ਛੱਕੀ ਆ ਪੁਲਿਸ ਨਿਰਪੱਖ ਰਹੇ ਅਸੀਂ ਦੇ ਕਹਿੰਨੇ ਆ ਲਾਂਡ ਆਰਡਰ ਕੋਈ ਵੀ ਵਿਗਾੜਦਾ ਪੁਲਿਸ ਕਾਰਵਾਈ ਕਰੇ ਜੇ ਪੁਲਿਸ ਨੂੰ ਲੱਗਦਾ ਹੈ ਕਿਸਾਨ ਕੋ ਗਲਤ ਕਰ ਰਿਹਾ ਪੁਲਿਸ ਐਕਸ਼ਨ ਲੈ ਸਕਦੀ ਸੀ ਪ੍ਰਾਈਵੇਟ ਪਾਜਪਾ ਦੇ ਗੁੰਡਿਆਂ ਨੇ ਕੋ ਰੋੜੇ ਚਲਾਏ ਪੁਲਿਸ ਤਾਂ ਵਿੱਚ ਖੜੀ ਆ ਐਸਐਸਓ ਸਾਹਿਬ ਖੜੇ ਆ ਠੀਕ ਹੈ ਜੀ ਧੰਨਵਾਦ